ਅਰਦਾਸ ਕਰਦੇ ਹਾਂ ਵੀ ਵਾਹਿਗੁਰੂ ਬੇੜਾ ਗਰਕ ਕਰਦੇ ਇਹੋ ਜਿਹਿਆਂ ਦਾ।
ਅੱਜ ਇੱਕ ਹੋਰ ਨਵੀਂ ਅਪਡੇਟ ਲੈ ਕੇ ਆਇਆ ਤੁਹਾਡੇ ਸਾਹਮਣੇ। ਸੋ ਸਿੱਧੂ ਮੂਸੇਵਾਲੇ ਦੀ ਮਾਤਾ charan kaur ਜੀ ਨੇ ਨਵੇਂ ਸਾਲ ਦੇ ਉੱਤੇ ਫੈਨਸ ਨੂੰ ਵਧਾਈਆਂ ਦਿੱਤੀਆਂ ਤੇ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਨਾਲ ਮਾੜਾ ਕੀਤਾ ਉਹਨਾਂ ਨੂੰ ਬਦ ਦੁਆਵਾਂ ਵੀ ਦਿੱਤੀਆਂ। ਅੱਜ ਤੁਹਾਨੂੰ ਵੀ ਦਿਖਾਣੇ ਇਹ ਪੂਰੀ ਵੀਡੀਓ।
ਪਰ ਅੱਜ ਨਵਾਂ ਸਾਲ ਹੈ, ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਨੀ ਆ ਨਵੇਂ ਸਾਲ ਦੀ। ਪਰ ਉਹਨਾਂ ਦਰਿੰਦਿਆਂ ਨੂੰ ਜਿਹੜਿਆਂ ਨੇ ਸਾਡਾ ਘਰ ਪੱਟਿਆ ਤੇ ਜਿਹੜਿਆਂ ਨੇ ਸਾਡੇ ਜਵਾਕ ਨੂੰ ਮਾਰਿਆ, ਅਕਾਲ ਪੁਰਖ ਵਾਹਿਗੁਰੂ ਅੱਜ ਦੇ ਦਿਨ ਤੇਰੇ ਚਰਨਾਂ ਦੇ ਵਿੱਚ ਅਰਦਾਸ ਹੈ ਵੀ ਇਹ ਮਰਨ ਵੀ ਨਾ, ਇਹਨਾਂ ਨੂੰ ਇਹੋ ਜਿਹੀ ਸਜ਼ਾ ਮਿਲੇ ਜੋ ਕੋਈ ਇਹਨਾਂ ਨੂੰ ਹਰ ਟਾਈਮ ਚੇਤੇ ਆਵੇ ਵੀ ਹਾਂ, ਅਸੀਂ ਕੋਈ ਰੱਬ ਦੇ ਬੰਦੇ ਨਾਲ ਇਦਾਂ ਦਾ ਕੁਝ ਕੀਤਾ ਸੀ। ਉਹ ਤਾਂ ਭਗਤ ਸੀ। ਹੁਣ ਤਾਂ ਬਸ ਸਵੇਰੇ ਸ਼ਾਮ ਅਰਦਾਸ ਕਰਦੇ ਆ ਵੀ ਵਾਹਿਗੁਰੂ ਬੇੜਾ ਗਰਕ ਕਰਦੇ ਇਹੋ ਜਿਹਿਆਂ ਦਾ, ਅਹੀਆਂ ਜਿਹੀਆਂ ਨਸਲਾਂ ਨਾ ਆਉਣ ਜਿਹੜੀਆਂ ਸਾਡੇ ਪੰਜਾਬ ਨੂੰ ਬਰਬਾਦ ਕਰ ਰਹੀਆਂ ਨੇ। ਪਰ ਜਿਹੜਾ 2022 ਸੀ, ਸਾਡੇ ਦਿਲ ਤੇ ਐਡਾ ਜ਼ਖਮ ਛੱਡ ਕੇ ਗਏ ਜਿਹੜਾ ਅਸੀਂ ਆਖਰੀ ਸਾਹ ਤੱਕ ਸਾਡੇ ਨਾਲ ਹੀ ਰੜਕੂਗਾ, ਸਾਨੂੰ ਯਾਦ ਰਹੂਗਾ, ਮਨ ਨੂੰ ਸਕੂਨ ਮਿਲਦਾ। 7 ਮਹੀਨੇ ਹੋ ਗਏ ਸਾਨੂੰ ਉਹੀ ਕੁਝ ਕਹੀ ਰਿਆਂ ਨੂੰ ਵੀ ਸਾਨੂੰ ਇਨਸਾਫ ਦੇ ਦਿਓ, ਇਨਸਾਫ ਦੇ ਦਿਓ। ਕੋਈ ਇਨਸਾਫ ਦੀ ਗੱਲ ਨਹੀਂ ਹੋ ਰਹੀ। ਅਸੀਂ ਨਾਂ ਵੀ ਲੈ ਕੇ ਥੱਕ ਗਏ, ਕੀ ਕਰਾਂਗੇ ਨਾਂ ਲੈ ਕੇ, ਨਾਂ ਵੀ ਬਾਈ ਨੇਮ ਨਾਂ ਲੈ ਤੇ ਰਿਟਨ ਵਿੱਚ ਵੀ ਦੇਤਾ ਤੇ ਉਹਨਾਂ ਤੇ ਕੋਈ ਦੋ ਸ਼ਬਦ ਵੀ ਨਹੀਂ ਸਰਕਾਰ ਵੱਲੋਂ ਬੋਲੇ ਗਏ।
ਅੱਜ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਇਨਸਾਫ ਹੋਵੇ ਤਾਂ ਕਮੈਂਟਾਂ ਦੇ ਵਿੱਚ ਜਸਟਿਸ ਫੋਰ sidhu moose wala ਜ਼ਰੂਰ ਲਿਖਿਓ ਜੀ। ਧੰਨਵਾਦ।